ਨਮਸਕਾਰ ਜੀ, welcome Samana Today news. ਪਾਣੀ ਦੇ ਨਿਕਾਸ ਲਈ ਪਾਈ ਜਾ ਰਹੀ ਪਾਈਪਲਾਈਨ ਦੁਕਾਨਦਾਰਾਂ ਲਈ ਸਿਰਦਰਦੀ, ਵਾਟਰ ਸਪਲਾਈ ਸੀਵਰੇਜ ਸਿਸਟਮ ਹੋਇਆ ਠੱਪ। ਬੱਸ ਸਟੈਂਡ ਤੇ ਟੀ ਪੁਆਇੰਟ ਤੱਕ ਬਰਸਾਤੀ ਪਾਣੀ ਦੇ ਨਿਕਾਸ ਲਈ ਪਾਈ ਜਾ ਰਹੀ ਪਾਈਪਲਾਈਨ ਦੀ ਧੀਮੀ ਰਫ਼ਤਾਰ ਇਸ ਰੋਡ ਤੇ ਸਥਿਤ ਦੁਕਾਨਾਂ ਲਈ ਸਿਰਦਰਦੀ ਬਣੀ ਹੋਈ ਹੈ। ਉਹਨਾਂ ਦਾ ਕਾਰੋਬਾਰ ਠੱਪ ਹੋ ਕੇ ਰਹਿ ਗਏ ਹਨ। ਦੁਕਾਨਦਾਰਾਂ ਨੇ ਨਗਰ ਕੌਂਸਲ ਨੂੰ ਅਪੀਲ ਕੀਤੀ ਹੈ ਕਿ ਇਸ ਕਾਰਜ ਨੂੰ ਜਲਦੀ ਨਿਬੇੜਾ ਚੜ੍ਹਾਇਆ ਜਾਵੇ। ਇਸ ਸੰਬੰਧੀ ਕੌਂਸਲਰ ਰਾਜਕੁਮਾਰ ਟਿੰਕਾ ਗਾਜੇਵਾਸ ਨੇ ਕਿਹਾ ਕਿ ਠੇਕੇਦਾਰ ਵੱਲੋਂ ਕੀਤੀ ਜਾ ਰਹੀ ਦੇਰ ਅਤੇ ਪੈ ਰਹੀ ਬਰਸਾਤ ਕਾਰਨ ਇਸ ਰੋਡ ਤੋਂ ਲੰਘਣਾ ਵੀ ਮੁਸ਼ਕਲ ਹੋ ਗਿਆ ਹੈ। ਸੇਫਟੀ ਨਿਯਮਾਂ ਦੀ ਵੀ ਪਾਲਣਾ ਨਹੀਂ ਕੀਤੀ ਗਈ। ਉਹਨਾਂ ਇਹ ਵੀ ਕਿਹਾ ਹੈ ਕਿ ਠੇਕੇਦਾਰ ਵੱਲੋਂ ਪਾਈਪਲਾਈਨ ਤਾਂ ਵਿਛਾਈ ਜਾ ਰਹੀ ਹੈ, ਪਰ ਨਾ ਤਾਂ ਹੋਦੀਆਂ ਬਣਾਈਆਂ ਜਾ ਰਹੀਆਂ ਹਨ, ਨਾ ਹੀ ਮੇਨਟੇਨੈਂਸ ਕੀਤੀ ਜਾ ਰਹੀ ਹੈ, ਜਿਸ ਕਾਰਨ ਦੁਕਾਨਦਾਰਾਂ ਦੇ ਕਾਰੋਬਾਰ ਪ੍ਰਭਾਵਿਤ ਹੋ ਰਹੇ ਹਨ। ਉਹਨਾਂ ਕਿਹਾ ਕਿ ਪਾਈਪਲਾਈਨ ਪਾਉਣ ਲਈ ਜੇਸੀਬੀ ਮਸ਼ੀਨ ਦੀ ਕੀਤੀ ਜਾ ਰਹੀ ਵਰਤੋਂ ਨਾਲ ਵਾਟਰ ਸਪਲਾਈ, ਸੀਵਰੇਜ ਪਾਈਪਲਾਈਨ ਅਤੇ ਅੰਡਰਲਾਈਨ ਤਾਰਾਂ ਵੀ ਟੁੱਟ ਗਈਆਂ ਅਤੇ ਵਾਟਰ ਸਪਲਾਈ ਅਤੇ ਸੀਵਰੇਜ ਸਿਸਟਮ ਠੱਪ ਹੋ ਗਿਆ। ਵਾਟਰ ਸਪਲਾਈ ਅਤੇ ਸੀਵਰੇਜ ਕਨੈਕਸ਼ਨ ਚਾਲੂ ਕਰਾਉਣ ਲਈ ਦੁਕਾਨਦਾਰਾਂ ਨੂੰ ਹਜ਼ਾਰਾਂ ਰੁਪਏ ਆਪਣੀ ਜੇਬ 'ਚੋਂ ਖਰਚਣੇ ਪੈ ਰਹੇ ਹਨ। ਇਸ ਸੰਬੰਧੀ ਗੱਲਬਾਤ ਦੌਰਾਨ ਕਾਰਜ ਸੁਧਾਰਕ ਅਫਸਰ ਬਲਜਿੰਦਰ ਸਿੰਘ ਨੇ ਕਿਹਾ ਕਿ ਬਰਸਾਤ ਕਾਰਨ ਇਸ ਕੰਮ ਵਿੱਚ ਰੁਕਾਵਟ ਪਈ ਹੈ, ਫਿਰ ਵੀ ਉਹ ਇਸ ਕਾਰਜ ਨੂੰ ਜਲਦੀ ਨੇਪਰੇ ਚੜ੍ਹਾਉਣਗੇ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਸਾਰੇ ਇਹ ਪਾਈਪਾਂ ਨਾਲ ਸੀਵਰੇਜ ਚੱਲੂਗੀ ਜੀ। ਆਹ ਨਗਰ ਕੌਂਸਲ ਦੇ ਖਾਣ ਦੇ ਤਰੀਕੇ ਨੇ। ਹਟਦੇ ਨਹੀਂ, ਲਾਉਂਗੇ ਖਬਰ।
ਚੱਲ ਵੀ ਚੱਲ, ਹਟ ਜਾ।
ਦੇਖੋ, ਸਭ ਤੋਂ ਪਹਿਲਾਂ ਤਾਂ ਜੀ ਜਿਹੜਾ ਅਗਰਸੈਨ ਕਲੋਨੀ ਦਾ ਪਿਛਲੇ ਇਹਨਾਂ ਨੇ 2-4 ਮਹੀਨੇ ਪਹਿਲਾਂ ਪਾਈਪ ਪਾਇਆ ਸੀ, ਉਹ ਪਾਈਪ ਤੋੜਤਾ, ਉਹ ਸਾਰਾ ਗੰਦਾ ਪਾਣੀ ਉੱਥੇ ਖੜ੍ਹਾ ਹੈ, ਉਹਦੀ ਰਿਪੇਅਰ ਨਹੀਂ ਕਰ ਰਹੇ। ਜਿਹੜਾ ਵੀ ਪਾਈਪ ਰਸਤੇ ਟੁੱਟਦਾ ਜਾ ਰਿਹਾ ਹੈ, ਉਹ ਇਹਦਾ ਕਮੇਟੀ ਦਾ ਜਾਂ ਸੰਬੰਧਿਤ ਠੇਕੇ ਦਾ ਹੱਕ ਬਣਦਾ ਹੈ, ਉਹ ਠੀਕ ਕਰਕੇ ਦੇਣਾ। ਨੰਬਰ 2, ਜਿਹਨੂੰ ਪਤਾ ਹੈ ਬਰਸਾਤੀ ਮੌਸਮ ਹੈ, ਠੰਡ ਦਾ ਟਾਈਮ ਹੈ, ਜਿਵੇਂ ਜਿਵੇਂ ਕੰਮ ਕਰਦੇ ਨੇ ਬਰਸਾਤ ਪੈ ਗਈ, ਤੁਸੀਂ ਦੇਖ ਸਕਦੇ ਜਿੰਨਾ ਵੀ ਇਹਨਾਂ ਨੇ ਪਾਈਪ ਪਾਇਆ ਹੈ, ਸਾਰੇ ਪਾਈਪ ਦੇ ਮਿੱਟੀ ਭਰ ਚੁੱਕੀ ਹੈ। ਮੈਂ ਇਹ ਮੰਗ ਕਰਦਾ ਕਮੇਟੀ ਦੇ ਠੇਕੇਦਾਰ ਤੋਂ ਵੀ, ਕਮੇਟੀ ਤੋਂ ਵੀ, ਇਹ ਪਾਈਪ ਦੀ ਜਿਹੜੀ ਮਿੱਟੀ ਕਢਾ ਕੇ ਸਫਾਈ ਕਰਾ ਕੇ ਫੇਰ ਕੰਮ ਕਰਾਇਆ ਜਾਵੇ। ਜੇ ਐਦੀ ਮਿੱਟੀ ਪੈਂਦੀ, ਇਹਦੇ ਵਿੱਚ ਪਾਣੀ ਜਿਹੜਾ ਪਹਿਲਾਂ ਚੱਲ ਰਿਹਾ ਉਲਟਾ ਹੋ ਖੜ੍ਹ ਜਾਊਗਾ। ਤੇ ਪ੍ਰਸ਼ਾਸਨ ਦੀ ਵੀ ਅਣਗਹਿਲੀ ਹੈ, ਨਾ ਕੋਈ ਰੋਡ ਤੇ ਸੇਫਟੀ ਬੈਲਟ ਹੈ।
ਲੋਕਲ ਟ੍ਰੈਫਿਕ ਇੰਨੀ ਹੈ, ਪਰੇਸ਼ਾਨ ਹੋ ਰਹੇ ਨੇ। ਸਿੰਗਲ ਵਨ ਵੇ ਰੋਡ ਬਣਿਆ ਹੋਇਆ ਇਹ। ਸਾਈਡ ਤੇ ਸੇਫਟੀ ਬੈਲਟ ਲਾ ਕੇ, ਪੱਟੀ ਲਾ ਕੇ, ਸੇਫਟੀ ਪੱਟੀ ਲਾ ਕੇ ਫਿਰ ਕੰਮ ਕਰਾਉਣਾ ਚਾਹੀਦਾ ਹੈ। ਰਾਤ ਨੂੰ ਤੇ ਕਿੱਡੇ ਕਿੱਡੇ ਖੱਡੇ ਨੇ, ਰਾਤ ਨੂੰ ਬੰਦਾ ਵਿੱਚ ਗਿਰ ਸਕਦਾ ਹੈ। ਕੱਲ੍ਹ ਰਾਤ ਵੀ ਇੱਕ ਮੋਟਰਸਾਈਕਲ ਖੱਡੇ ਵਿੱਚ ਗਿਰ ਗਿਆ, ਉਹਦੇ ਵਿਚਾਰੇ ਕੱਪੜੇ ਜਿਹੜੇ ਸਾਰੇ ਭਿੱਜ ਗਏ, ਸੱਟਾਂ ਵੀ ਲੱਗੀਆਂ, ਈਵਨ ਕਿ ਮੋਟਰਸਾਈਕਲ ਵੀ ਟੁੱਟ ਗਏ। ਇਹਦੇ ਨਾਲ ਨਾਲ ਸਾਡੀ ਸਿੱਖ ਕਲੋਨੀ ਦੇ ਵਿੱਚ ਅੱਜ ਤੋਂ 8 ਸਾਲ ਪਹਿਲਾਂ ਰੱਖੜਾ ਸਾਹਿਬ ਨੇ 50 ਲੱਖ ਰੁਪਏ ਲਾਗਤ ਨਾਲ ਲਾ ਕੇ ਇੱਕ ਪਾਣੀ ਦਾ ਪਾਈਪ ਪਾਇਆ ਸੀਗਾ ਵੀ ਇੱਕ ਸਿੱਖ ਕਲੋਨੀ ਨੂੰ ਰਾਹਤ ਮਿਲ ਸਕੇ। 8 ਸਾਲਾਂ ਬਾਅਦ ਜਿਹੜਾ ਤੁਹਾਡਾ ਇਹ ਸੀਵਰੇਜ ਬੋਰਡ ਹੈ, ਇੰਨਾ ਨਿਕੰਮਾ ਮਹਿਕਮਾ ਹੈ, ਮੈਂ ਕਹਿ ਸਕਦਾ ਵੀ ਇੰਨਾ ਸਾਡੇ ਕਲੋਨੀ 'ਚ ਬੁਰਾ ਹਾਲ ਹੈ। ਉਰੇ 12-12 ਘੰਟੇ ਪਾਣੀ ਖੜਦਾ ਹੈ। ਉਹ ਪਾਈਪ ਸਹੂਲਤ ਵਾਸਤੇ ਪਵਾਇਆ ਸੀ, ਉਹ 8 ਸਾਲਾਂ ਬਾਅਦ ਮੈਂ ਉੱਥੇ ਐਮਸੀ ਹੋਣ ਦੇ ਨਾਤੇ, ਰਾਜਕੁਮਾਰ ਟਿੰਕਾ ਐਮਸੀ ਹੋਣ ਦੇ ਨਾਤੇ, ਮੈਂ 8 ਸਾਲਾਂ ਬਾਅਦ ਪਾਈਪਲਾਈਨ ਆਪਣੀ ਸਾਰੀ ਆਪਣਾ ਕਲੀਅਰ ਕਰਾਈ ਹੈ ਤਾਂ ਕਿ ਪਾਣੀ ਦੀ ਨਿਕਾਸੀ ਹੋ ਸਕੇ। ਮੈਂ ਇੱਕ ਕਮੇਟੀ ਨੂੰ ਬੇਨਤੀ ਕਰਦਾ, ਸੰਬੰਧਿਤ ਠੇਕੇਦਾਰ ਨੂੰ ਬੇਨਤੀ ਕਰਦਾ, ਜਿਹੜਾ ਪਾਈਪ ਪਾ ਰਹੇ ਹੋ, ਇਸ ਪਾਈਪ ਦੀ ਸਾਰੀ ਮਿੱਟੀ ਕਢਾ ਕੇ ਮਿੱਟੀ ਸਾਫ਼ ਕਰੀ ਜਾਵੇ, ਜਲਦੀ ਜਲਦੀ ਜਿਹੜੇ ਇਹਦਾ ਕੰਮ ਹੈ ਨਿਪਟਾਰਾ ਚਾੜ੍ਹਿਆ ਜਾਵੇ। ਨਾਲ ਨਾਲ ਜਿਹੜਾ ਵੀ ਤੁਸੀਂ ਪੁੱਟਿਆ ਸਾਰਾ ਸਿਸਟਮ, ਇਹਨੂੰ ਸਹੀ ਤਰੀਕੇ ਨਾਲ ਮਿੱਟੀ ਨਾਲ ਢੱਕ ਕੇ ਇਹਨੂੰ ਉੱਪਰ ਇੰਟਰਲੋਕ ਟਾਇਲ ਲਾ ਕੇ ਲੋਕਾਂ ਨੂੰ ਰਾਹਤ ਦਿਓ ਤਾਂ ਕਿ ਲੋਕ ਆਸਾਨੀ ਨਾਲ ਇੱਥੋਂ ਲੰਘ ਸਕਣ।